ਨੱਕੀਆਂ ਨੜੋਲੀਆਂ ਵਿੱਚ ਗੱਭਰੂਆਂ ਪੁੱਟੀਆਂ ਧੂੜਾਂ, ਕਬੱਡੀ ਟੂਰਨਾਮੈਂਟ ਵਿੱਚ ਦਿਖਾਏ ਜ਼ੋਰ। ਸਰਹੱਦੀ ਸੈਕਟਰ ਨਰੋਟ ਜੈਮਲ ਸਿੰਘ ਦੇ ਵੱਡੇ ਤੇ ਪ੍ਰਸਿੱਧ ਪਿੰਡ ਨੱਕੀ ਨੜੋਲੀਆਂ ਵਿੱਚ ਅੱਜ ਦੂਜਾ ਕਬੱਡੀ ਟੂਰਨਾਮੈਂਟ ਦੀਪਕ ਕੁਮਾਰ ਦੀਪੂ ਦੀ ਯੋਗ ਅਗਵਾਈ ਹੇਠ ਕਰਵਾਇਆ ਗਿਆ। ਟੂਰਨਾਮੈਂਟ ਵਿੱਚ ਬਹੁਤ ਸਾਰੀ ਟੀਮਾਂ ਪੁੱਜੀਆਂ ਹੋਈਆਂ ਸਨ। ਗੱਭਰੂਆਂ ਖੂਬ ਧੂੜਾਂ ਪੁੱਟੀਆਂ ਤੇ ਸ਼ਾਨਦਾਰ ਜ਼ੋਰ ਦਿਖਾਏ। ਕਬੱਡੀ ਟੂਰਨਾਮੈਂਟ ਦਾ ਉਦਘਾਟਨ ਤੰਨੂ ਸ਼ੇਰਪੁਰ, ਰਕੇਸ਼ ਤਾਰਾਗੜ੍ਹ ਤੇ ਦੀਪਕ ਕੁਮਾਰ ਦੀਪੂ ਹੋਰਾਂ ਵੱਲੋਂ ਕੀਤਾ ਗਿਆ। ਸਾਰਾ ਦਿਨ ਪਿੰਡ ਵਿੱਚ ਭਾਰੀ ਰੌਣਕਾਂ ਲੱਗੀਆਂ ਰਹੀਆਂ ਤੇ ਨੇੜੇ ਤੇੜੇ ਤੋਂ ਪੁੱਜੇ ਪਿੰਡਾਂ ਦੇ ਲੋਕਾਂ ਨੇ ਕਬੱਡੀ ਮੈਚਾਂ ਦਾ ਖੂਬ ਲੁਤਫ ਉਠਾਇਆ। ਮੁੱਖ ਮਹਿਮਾਨ ਤੰਨੂ ਸ਼ੇਰਪੁਰ ਨੇ ਸੁਚੱਜੇ ਪ੍ਰਬੰਧਾਂ ਤੇ ਖੁਸ਼ੀ ਵਿਅਕਤ ਕੀਤੀ ਤੇ ਆਪਣੇ ਸੰਬੋਧਨ ਵਿੱਚ ਨੌਜਵਾਨਾਂ ਨੂੰ ਭੈੜੀਆਂ ਅਲਾਮਤਾਂ ਛੱਡ ਖੇਡਾਂ ਤੇ ਪੜ੍ਹਾਈ ਵੱਲ ਵਿਸ਼ੇਸ਼ ਤਵੱਜੋ ਦੇਣ ਦੀ ਗੱਲ ਆਖੀ। ਜੇਤੂ ਟੀਮਾਂ ਨੂੰ ਆਕਰਸ਼ਕ ਇਨਾਮਾਂ ਨਾਲ ਨਿਵਾਜਿਆ ਗਿਆ। ਪੁੱਜੇ ਪਤਵੰਤੇ ਸੱਜਣਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਰਕੇਸ਼ ਤਾਰਾਗੜ੍ਹ ਹੋਰਾਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਪੁਆਧ ਖੇਤਰ ਦੇ ਬੱਚਿਆਂ ਨੂੰ ਖੇਡਾਂ ਵਿੱਚ ਉਭਾਰਨ ਲਈ ਉਪਰਾਲੇ ਕੀਤੇ ਜਾਣ। ਉਹਨਾਂ ਆਖਿਆ ਕਿ ਸਰਕਾਰਾਂ ਨੇ ਇਸ ਪੁਆਧ ਖੇਤਰ ਵੱਲ ਧਿਆਨ ਹੀ ਨਹੀਂ ਦਿੱਤਾ ਤੇ ਇੱਥੇ ਪ੍ਰਤਿਭਾ ਦੀ ਕੋਈ ਵੀ ਘਾਟ ਨਹੀਂ ਹੈ। ਅਗਲੇ ਸਾਲ ਫਿਰ ਇਸੇ ਹੀ ਤਰ੍ਹਾਂ ਮਿਲਣ ਦੀ ਤਾਂਘ ਨਾਲ ਟੂਰਨਾਮੈਂਟ ਦੀ ਸ਼ਾਨਦਾਰ ਸਮਾਪਤੀ ਹੋਈ। ਪਿੰਕਾ ਨੱਕੀਆਂ, ਗੋਰਖ ਗੋਰਖਾ ਸ਼ੇਰਾ ਅੰਤੋਰੀਆ, ਬਿੱਲਾ ਸ਼ਾਹ ਨੱਕੀਆਂ, ਫਰਨਾਟਾ ਨਗਰੀ ਪਰੋਲ, ਰਿੰਪਾ ਨਗਰੀ, ਰਿੰਕਾ ਗੁਗਰਾਂ, ਸੈਲੀ ਪ੍ਰਧਾਨ, ਸੂਰਿਆ, ਬਰਿੰਦਰ, ਗੋਪੀ, ਨੀਰਜ, ਨੀਤਨ ਤੇ ਹੋਰ ਬਹੁਤ ਸਾਰੇ ਨੌਜਵਾਨਾਂ ਨੇ ਟੂਰਨਾਮੈਂਟ ਦੌਰਾਨ ਸੇਵਾ ਨਿਭਾਈ। ਅੰਤ ਵਿੱਚ ਪ੍ਰਬੰਧਕ ਦੀਪਕ ਕੁਮਾਰ ਦੀਪੂ ਨੇ ਸਹਿਯੋਗ ਲਈ ਸਭ ਦਾ ਆਭਾਰ ਵੀ ਜਤਾਇਆ।
ਮੈਂ ਰਜੇਸ਼ ਸੈਣੀ, ਵਿਲੇਜ ਗੰਡੇ ਪਿੰਡੀ ਤਾਰਾਗੜ੍ਹ, ਔਰ ਮੈਨੂੰ ਇੱਥੇ ਆ ਕੇ ਬਹੁਤ ਚੰਗਾ ਲੱਗਿਆ। ਔਰ ਇਸ ਵਿਲੇਜ ਦੇ ਆਪਣੇ ਨਿਵਾਸੀ, ਆਪਣੇ ਵੱਡੇ ਭਰਾ ਦੀਪਕ ਜੀ, ਜਿਨ੍ਹਾਂ ਨੂੰ ਦੀਪੂ ਦੇ ਨਾਂ ਤੇ ਜਾਣਦੇ ਹਨ, ਨੱਕੀ ਨਰੋਲੀ ਪਿੰਡ ਦੇ, ਔਰ ਇਹਨਾਂ ਨੇ ਸੈਕਿੰਡ ਟੂਰਨਾਮੈਂਟ ਰੱਖਿਆ। ਔਰ ਇਹਨਾਂ ਨੇ ਮੈਨੂੰ ਜਦੋਂ ਬੁਲਾਇਆ ਇੱਥੇ ਔਰ ਜਦੋਂ ਮੈਂ ਦੇਖਿਆ ਆ ਕੇ, ਮੈਂ ਇੱਕ ਵਾਰੀ ਤੁਹਾਨੂੰ ਕਹਾਂਗਾ ਕਿ ਵੀਡੀਓ ਪਲੀਜ਼ ਉਹ ਉਸ ਵਾਲੇ ਪਾਸੇ ਦਿਖਾਓ, ਇੱਕ ਵਾਰੀ ਵੀਡੀਓ ਤੁਸੀਂ ਉਸ ਵਾਲੇ ਪਾਸੇ ਦਿਖਾਓ ਕਿ ਕਿੰਨਾ ਮਤਲਬ ਕਿ ਕਰਾਊਡ ਹੈਗਾ ਔਰ ਇਹ ਸਪੋਰਟਸ ਨੂੰ ਲੈ ਕੇ ਕਿੰਨਾ ਕਿ ਮਤਲਬ ਕਿ ਐਕਟਿਵ ਹੈਗੇ ਨੇ। ਮਤਲਬ ਹਰਿਆਣਾ ਦੇ ਵਿੱਚ ਮੈਂ ਦੇਖਦਾ ਕਿ ਹਰ ਬੱਚਾ ਓਲੰਪਿਕ 'ਚ ਜਾ ਰਿਹਾ ਔਰ ਅਸੀਂ ਨੀਅਰ ਅਬਾਊਟ ਬਾਰਡਰ ਏਰੀਏ ਦੇ ਵਿੱਚ ਰਹਿ ਰਹੇ ਹਾਂ। ਔਰ ਮੈਂ ਮਤਲਬ ਕਿ ਪ੍ਰਸ਼ਾਸਨ ਨਾਲ ਮਤਲਬ ਕਿ ਰਿਕੁਐਸਟ ਕਰਾਂਗਾ, ਕਰੰਟ ਦੇ ਜਿਹੜੇ ਸਾਡੇ ਮੰਤਰੀ ਹੈਗੇ ਕਟਾਰੂਚੱਕ ਜੀ, ਸਾਡੇ ਐਮਐਲਏ ਸਾਹਿਬ ਜੀ, ਇੱਕ ਵਾਰੀ ਆ ਕੇ ਇੱਥੇ ਦੇਖੋ ਕਿ ਸਾਡੇ ਬੱਚੇ ਕਬੱਡੀਆਂ ਕਰ ਰਹੇ ਨੇ, ਸਾਡੇ ਬੱਚੇ ਫੁੱਟਬਾਲ ਖੇਡ ਰਹੇ ਨੇ, ਤੇ ਇਹਨਾਂ ਨੂੰ ਵੀ ਅੱਗੇ ਲੈ ਕੇ ਜਾਓ। ਔਰ ਬਾਰਡਰ ਏਰੀਆ ਦੇ ਨਾਲ, ਬਿਲਕੁਲ ਜ਼ੀਰੋ ਲਾਈਨ ਦੇ ਨਾਲ ਅਸੀਂ ਰਹਿ ਰਹੇ ਹਾਂ, ਸਾਨੂੰ ਇੰਨੀ ਫੈਸਿਲਿਟੀ ਨਹੀਂ ਹੈ ਇੱਥੇ। ਮੈਂ ਆਇਆ, ਮੈਨੂੰ ਬੜੀ ਅੱਛਾ ਲੱਗਿਆ। ਮੈਂ ਮਤਲਬ ਦਿੱਲੀ ਸ਼ਹਿਰ ਤੋਂ ਰਹਿੰਦਾ ਸੀਗਾ, ਤਿੰਨ ਚਾਰ ਸਾਲ ਹੋਏ ਮੈਨੂੰ ਉੱਥੇ ਆ ਕੇ ਅ, ਇੱਥੇ ਆ ਕੇ ਮਤਲਬ ਰਹਿੰਦੇ ਹੋਏ, ਔਰ ਇੰਨਾ ਵਧੀਆ ਲੱਗ ਰਿਹਾ ਦੇਖ ਕੇ ਕਿ ਇਹ ਸਾਡੇ ਬੱਚੇ ਵੀ ਮਤਲਬ ਕਿ ਸਪੋਰਟਸ 'ਚ ਬਹੁਤ ਜ਼ਿਆਦਾ ਐਕਟਿਵ ਹੈਗੇ ਨੇ, ਲੇਕਿਨ ਕੋਈ ਮਤਲਬ ਸੋਸ਼ਲ ਮੀਡੀਆ 'ਤੇ ਦਿਖਾ ਕੇ ਰਾਜੀ ਨਹੀਂ ਹੈ। ਲੇਕਿਨ ਅੱਜ ਅਸੀਂ ਦੇਖਿਆ, ਸਾਨੂੰ ਬਹੁਤ ਅੱਛਾ ਲੱਗਿਆ ਔਰ ਮੈਂ ਇਹਨਾਂ ਬੱਚਿਆਂ ਨੂੰ ਦੇਖ ਰਿਹਾ ਸੀਗਾ ਕਿ ਬੜੇ ਐਕਟਿਵ ਹੈਗੇ ਨੇ। ਤੇ ਮੈਂ ਦੀਪੂ ਭਾਈ ਨੂੰ ਵੀ ਕਹਾਂਗਾ ਕਿ ਇਸ- ਇਸ ਤਰ੍ਹਾਂ ਦਾ ਕੰਮ ਕੰਟੀਨਿਊ ਰੱਖੋ ਔਰ ਅਪਰੋਚ ਕਰੋ ਗੌਰਮੈਂਟ ਨੂੰ ਕਿ ਸਾਡੇ ਬੱਚਿਆਂ ਨੂੰ ਵੀ ਸਪੋਰਟਸ ਦੇ ਵਿੱਚ ਓਲੰਪਿਕ ਜਿੱਤਣ ਲਈ, ਕੋਈ ਗੋਲਡ ਮੈਡਲ ਲਈ, ਤੇ ਸਾਡੇ ਬੱਚੇ ਵੀ ਤਿਆਰ ਹੈਗੇ ਨੇ। ਸਾਡੇ ਬੱਚੇ ਕੋਈ ਬੇਵਕੂਫ ਨਹੀਂ ਹੈਗੇ, ਪੰਜਾਬੀ ਕੋਈ ਬੇਵਕੂਫ ਨਹੀਂ ਹੈਗੇ। ਪੰਜਾਬੀ ਵੀ ਮਤਲਬ ਕਿ ਕੋਈ ਨਸ਼ਿਆਂ ਨੁਸ਼ਿਆਂ 'ਚ ਨਹੀਂ ਲੱਗੇ ਦੇ। ਦੇਖੋ ਆ ਕੇ ਇੱਕ ਵਾਰੀ, ਸਾਡੇ ਪੰਜਾਬੀ ਬੱਚੇ ਵੀ ਮਤਲਬ ਕਿੰਨਾ ਕਰ ਰਹੇ ਨੇ। ਤੇ ਮੈਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਸਾਡੇ ਛੋਟੇ-ਮੋਟੇ ਪਿੰਡ 'ਚ ਗਰੀਬ ਜ਼ਰੂਰ ਹੈਗੇ ਹੈ, ਪਰ ਅਮੀਰ ਤੁਸੀਂ ਬਣਾਉਣਾ ਇਹਨਾਂ ਨੂੰ। ਮੈਂ ਸਰਕਾਰਾਂ ਨੂੰ ਰਿਕੁਐਸਟ ਕਰਾਂਗਾ, ਇੱਕ ਵਾਰੀ ਆਓ, ਸਾਡੇ ਵੀ ਸਪੋਰਟਸ ਨੂੰ ਅੱਗੇ ਲੈ ਕੇ ਜਾਓ, ਸਾਡੇ ਬੱਚੇ ਵੀ ਓਲੰਪਿਕ ਦੇ ਵਿੱਚ ਜਾਣ ਤੇ ਗੋਲਡ ਮੈਡਲ ਲੈ ਕੇ ਆਉਣ।
ਮੈਂ ਤਰੁਣ ਪਟਿਆਲ, ਪਿੰਡ ਸ਼ੇਰਪੁਰ ਤੋਂ ਜੀ। ਮੈਂ ਤੇ ਅੱਜ ਬਹੁਤ ਜ਼ਿਆਦਾ ਖੁਸ਼ ਹਾਂ ਜੀ। ਸਾਡੇ ਭਰਾਵਾਂ ਨੇ ਸਾਨੂੰ ਅੱਜ ਆਪਣੇ ਟੂਰਨਾਮੈਂਟ ਤੇ ਸੱਦਿਆ ਜੀ। ਪਿੰਡ ਨੱਕੀਆਂ ਯੂਥ ਕਲੱਬ, ਇਹਨਾਂ ਨੇ ਸਾਨੂੰ ਬੜਾ ਬਹੁਤ ਜ਼ਿਆਦਾ ਸਨਮਾਨ ਦਿੱਤਾ ਜੀ। ਇਹਦੇ ਵਿੱਚ ਆਪਾਂ ਹਾਜ਼ਰ ਹੋਏ ਅੱਜ ਜੀ। ਇਹਦੇ ਵਿੱਚ ਸਾਡੇ ਭਰਾ ਰਜੇਸ਼ ਸੈਣੀ, ਜੱਸੂ ਭਾਜੀ, ਸਾਡੇ ਮਲਕੀਤ ਸੈਣੀ, ਖਾਲਸਾ ਜੀ, ਦੀਪੂ, ਪੰਕਜ ਕੁਮਾਰ ਜੀ, ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ। ਇਹਦੇ ਵਿੱਚ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਜੀ। ਇਸ ਟੂਰਨਾਮੈਂਟ ਵਿੱਚ ਸਾਡੇ ਸਾਬਕਾ ਐਮਐਲਏ ਜੋਗਿੰਦਰਪਾਲ ਜੀ ਵੀ ਆ ਸਕਦੇ ਸੀ, ਉਹ ਕਹਿੰਦੇ ਕਿ ਮੈਂ ਚੰਡੀਗੜ੍ਹ ਹੈ ਜੀ। ਉਹਨਾਂ ਨੇ ਸਾਨੂੰ ਫੋਨ ਕਰਕੇ ਹੱਲਾਸ਼ੇਰੀ ਦਿੱਤੀ, ਕਹਿੰਦੇ ਤੁਸੀਂ ਜਾਓ, ਠੀਕ ਹੈ ਜੀ। ਉਹਨਾਂ ਦਾ ਬਹੁਤ ਜ਼ਿਆਦਾ ਇੱਥੇ ਯੋਗਦਾਨ ਹੋਇਆ ਜੀ। ਸਾਡੇ ਵੱਡੇ ਭਰਾ ਗੌਰਵ ਮਹਾਜਨ ਜੀ, ਉਹ ਵੀ ਸਾਡੇ ਵੱਡੇ ਭਰਾ, ਉਹਨਾਂ ਨੇ ਸਾਨੂੰ ਫੋਨ ਕਰਕੇ ਸਾਨੂੰ ਇੱਥੇ ਭੇਜਿਆ ਜੀ। ਉਸ ਤੋਂ ਬਾਅਦ ਗੱਲ ਇਹ ਆਉਂਦੀ ਹੈ ਕਿ ਜੀ ਸਾਨੂੰ ਇੱਥੇ ਆਪਾਂ ਇੱਥੇ ਆਏ ਆ ਜੀ, ਬਹੁਤ ਵਧੀਆ ਸਾਨੂੰ ਜਿਹੜਾ ਇੱਥੇ ਲੱਗਿਆ ਜੀ। ਜਿਹੜੇ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਯੂਥ ਆ ਜੀ, ਇਹ ਕੰਮ ਦੇ ਵਿੱਚ ਨਹੀਂ ਪੈਂਦਾ ਜੀ। ਇੱਥੇ ਕਬੱਡੀ ਦਾ ਟੂਰਨਾਮੈਂਟ ਹੋ ਰਿਹਾ ਜੀ। ਲੋਕੀ ਅੱਜ ਦੇ ਟਾਈਮ ਦੇ ਵਿੱਚ ਚਿੱਟੇ ਦੇ ਵਿੱਚ ਪਏ ਆ ਜੀ, ਸਾਰੇ ਨਸ਼ੇ ਕਰਦੇ ਆ ਜੀ। ਆਪਾਂ ਤੇ ਇੱਥੇ ਆ ਕੇ ਦੇਖ ਰਹੇ ਜੀ, ਸਾਰਾ ਯੂਥ ਹੀ ਇੱਥੇ ਜਿਹੜਾ ਜਿਹੜਾ ਕਬੱਡੀ ਦਾ ਟੂਰਨਾਮੈਂਟ ਜਿਹੜਾ ਹੋ ਰਿਹਾ, ਉਹ ਸਾਰਾ ਯੋਗਦਾਨ ਦੇ ਰਿਹਾ ਜੀ। ਇਹ ਸਾਡੇ ਭਰਾ ਨੇ ਸਾਨੂੰ ਸੱਦਿਆ, ਆਪਾਂ ਬਹੁਤ ਬਹੁਤ ਧੰਨਵਾਦ ਜੀ ਭਰਾ ਦਾ। ਬਾਕੀ ਅਗਲੇ ਵਾਰੀ ਜਦੋਂ ਵੀ ਟੂਰਨਾਮੈਂਟ ਹੋਏਗਾ, ਅਗਲੀ ਵਾਰੀ ਆਪਾਂ ਹੁੰਮ ਹੁਮਾ ਕੇ ਇੱਥੇ ਪਹੁੰਚਾਂਗੇ ਜੀ।
ਦੇਖੋ ਜੀ, ਜੈ ਮਾਤਾ ਦੀ। My name Deepak, youth club Nakkian.
ਆਪਾਂ ਸਾਰੇ ਕਮੇਟੀ ਮੈਂਬਰ ਜਿੰਨੇ ਵੀ ਹੈਗੇ ਨੱਕੀਆਂ ਦੇ ਵਿੱਚ, ਸਾਰੇ ਰਲ ਮਿਲ ਕੇ ਇਹ ਕਬੱਡੀ ਕਰਾ ਰਹੇ ਆ, ਠੀਕ ਹੈ। ਆਪਾਂ ਪ੍ਰਮੋਟ ਕਰ ਰਹੇ ਹਾਂ ਕਿ ਆਪ ਜਿਹੜੇ ਆਪ ਸਾਡੇ ਬੱਚੇ ਜਿਹੜੇ ਉਹ ਦਿਨ ਦਿਨ ਨਸ਼ਿਆਂ ਨੂੰ ਜਾ ਰਹੇ ਆ, ਕਿ ਆਪਾਂ ਕਹਿ ਰਹੇ ਹਾਂ ਕਿ ਉਹ ਇੱਧਰ ਨੂੰ ਆਉਣ ਸਪੋਰਟਸ ਨੂੰ, ਠੀਕ ਹੈ ਜੀ, ਅਤੇ ਆਪਣੇ ਘਰ ਬਾਰ ਬਚਾਉਣ, ਠੀਕ ਹੈ। ਔਰ ਇਹ ਸੈਕਿੰਡ ਕਬੱਡੀ ਟੂਰਨਾਮੈਂਟ ਹੈਗਾ, ਅੱਗੇ ਵੀ ਚੱਲਿਆ ਰਹੇਗਾ, ਠੀਕ ਹੈ। ਇੱਦਾਂ ਹੀ ਪਿਆਰ ਭਾਜੀਆਂ ਦਾ, ਤਨੂ ਸ਼ੇਰਪੁਰੇ ਦਾ ਭਾਜੀ ਦਾ, ਸ਼ੇਰ ਸ਼ੇਰੇ ਭਾਜੀ ਦਾ, ਪੰਕਜ ਭਾਜੀ ਦਾ, ਭਾਜੀ ਹੋਣਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੋ ਇੱਥੇ ਟਾਈਮ ਕੱਢ ਕੇ ਆਏ ਆ, ਠੀਕ ਹੈ ਜੀ। ਹੋਰ ਆਪਾਂ ਬੱਚਿਆਂ ਨੂੰ ਪ੍ਰਮੋਟ ਕਰ ਰਹੇ ਹਾਂ ਕਿ ਬੱਚੇ ਨਸ਼ਿਆਂ ਵੱਲ ਨਾ ਜਾਣ, ਠੀਕ ਹੈ, ਆਪਣੇ ਮਾਂ ਪਿਓ ਵੱਲ ਦੇਖਣ, ਆਪਣੇ ਘਰ ਵੱਲ ਵੱਲ ਦੇਖਣ, ਹੈ ਨਾ, ਠੀਕ ਹੈ ਜੀ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਇੱਥੇ ਟਾਈਮ ਦਿੱਤਾ। Thank you ਜੀ।